ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ। ਲਾ ਕੇ ਗੱਡੀ 'ਚ ਬਹਿਣ ਲੱਗੇ ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ ਗਈ।
ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਂਦਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਦ- ਪੰਜ ਸੱਤ ਨਿਕਲੀਆਂ ਨਾਲ ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ। ਮੇਰਾ ਭਤੀਜਾ ਨਰਿੰਦਰ ਸਿੰਘ ਜੋ ਇੱਥੋਂ ਜਾ ਰਹੇ ਸੀ, ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ ਤੇ ਇਹਨਾਂ ਦੀ ਜਾ ਕੇ ਮੌਕੇ ਤੇ।
ਕਿੰਨੇ ਜਣੇ ਦੀ?
ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ।
ਦੂਸਰਾ ਕਿੱਥੋਂ ਦਾ?
ਦੂਸਰਾ ਅੰਮ੍ਰਿਤਸਰ ਦਾ ਹੈ।
ਕਿੰਨੇ ਜਣੇ ਗਏ ਸੀ?
ਅੱਛਾ।
ਵੀ ਛੇ ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅੰਮ੍ਰਿਤਸਰੋਂ, ਅੱਠ ਜਣੇ ਗਏ ਸੀ।
ਦੋ ਗੱਡੀਆਂ?
ਦੋ ਗੱਡੀਆਂ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਂਦਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਦ- ਪੰਜ ਸੱਤ ਨਿਕਲੀਆਂ ਨਾਲ ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ।
ਕਿਸ ਤਰ੍ਹਾਂ ਘਟਨਾ?
ਇਸ ਤਰ੍ਹਾਂ ਗੱਲ ਹੋਈ, ਕਿੱਥੋਂ ਟੋਟਲ ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ ਤੇ ਦੋ ਗੱਡੀਆਂ ਦੇ ਵਿੱਚ ਗਏ ਤੇ ਜਦ ਇਹ ਅ, ਜਲੰਧਰ ਲਾਗੇ ਜ- ਲਵਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਇਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ
ਫਤਿਹਗੜ੍ਹ?
ਗਈ। ਇੱਕ ਫਤਿਹਗੜ੍ਹ ਚੂੜੀਆਂ ਤੋਂ ਸੀ ਨਰਿੰਦਰ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਸੀ ਜਿਨ੍ਹਾਂ ਦੀ ਗੱਡੀ ਸੀ।
ਇਹ ਜੀ ਕੁਆਰਾ?
ਇਹ ਹਾਂਜੀ, ਇੱਕ ਵਾੜਾ ਸੀ, ਦੂਸਰੇ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਦੇ ਵਿਆਹੇ ਸੀ।
ਦੋ ਦੋ ਬੱਚੇ?
ਹਾਂਜੀ, ਦੋ ਬੱਚੇ ਉਹਨਾਂ ਦੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight।